ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਕੁਝ ਕੁ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਦਾ ਪੰਜਾਬ ਤੇ ਸਾਡਾ ਪੰਜਾਬ ਟੀਮ ਵਾਲੇ ਵਿੱਕੀ ਕੰਵਲ ਨੇ ਕੋਈ ਵੀ ਵੀਡੀਓ ਅਪਲੋਡ ਨਹੀਂ ਕੀਤੀ। ਆਪਾਂ ਸਾਰਿਆਂ ਨੂੰ ਵੈਸੇ ਪਤਾ ਲੱਗ ਹੀ ਗਿਆ ਵਾ, ਹਨਾ? ਤੇ ਪਰ ਕੁਝ ਕੁ ਸਬਸਕ੍ਰਾਈਬਰ ਇਦਾਂ ਦੇ ਆ ਜੋ ਉਹਨਾਂ ਨੂੰ ਹਰ ਇੱਕ ਵੀਡੀਓ ਤੇ ਕਮੈਂਟ ਲਗਾ ਰਹੇ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਵੀਡੀਓ ਕਿਉਂ ਨਹੀਂ ਅਪਲੋਡ ਕੀਤੀ। ਆਪਾਂ ਤੁਹਾਨੂੰ ਦੱਸ ਦਈਏ ਕਿ ਜੋ ਭੈਣ ਸੁੱਖ ਆ, ਹਨਾ, ਉਹ ਸੰਦੀਪ ਦੀ ਭਰਜਾਈ ਲੱਗਦੇ ਸੀ ਤੇ ਉਹਨਾਂ ਦੀ ਡੈਥ ਹੋ ਗਈ ਆ, ਜਿਸ ਦੇ ਕਾਰਨ ਉਹ ਵੀਡੀਓ ਨਹੀਂ ਅਪਲੋਡ ਕਰਦੇ। ਇਹ ਚੰਗਾ ਵੀ ਨਹੀਂ ਲੱਗਦਾ। ਇਹ ਫੈਮਿਲੀ ਦੇ ਵਿੱਚ ਇਦਾਂ ਦਾ ਟਾਈਮ ਹੁੰਦਾ ਜੋ ਕੁਝ ਵੀ ਕਰਨ ਨੂੰ ਦਿਲ ਨਹੀਂ ਕਰਦਾ ਗਾ, ਹਨਾ? ਕਿਉਂਕਿ ਕਿਸੇ ਜੀਅ ਦਾ ਚਲੇ ਜਾਣਾ ਨਹੀਂ ਜਰਿਆ ਜਾਂਦਾ, ਖਾਸ ਕਰਕੇ, ਹਨਾ, ਕੋਈ ਜਿਹੜਾ ਇੰਨਾ ਨਜ਼ਦੀਕੀ ਹੋਵੇ। ਸੰਦੀਪ ਭੈਣ ਦਾ ਬਹੁਤ ਹੀ ਪਿਆਰ ਸੀ ਸੁੱਖ ਭੈਣ ਨਾਲ, ਆਪਣੀ ਪੇਕਾ ਫੈਮਿਲੀ ਦੇ ਨਾਲ, ਜਿਵੇਂ ਸਾਰਿਆਂ ਦਾ ਹੀ ਹੁੰਦਾ ਏ, ਬਹੁਤ ਹੀ ਜ਼ਿਆਦਾ ਪਿਆਰ ਸੀ, ਪਰ ਰੱਬ ਨੂੰ ਨਹੀਂ ਮਨਜ਼ੂਰ ਸੀਗਾ, ਹਨਾ? ਤੇ ਸੁੱਖ ਭੈਣ ਦੀ ਮੌਤ ਹੋ ਗਈ ਆ, ਜਿਸ ਦੇ ਕਾਰਨ ਪੂਰੇ ਪਰਿਵਾਰ ਨੂੰ ਹੀ ਸਦਮਾ ਹੀ ਲੱਗਿਆ ਵਾ, ਹਨਾ? ਜੋ ਕਦੇ ਸੋਚਿਆ ਵੀ ਨਹੀਂ ਹੁੰਦਾ, ਉਹ ਹੋ ਜਾਂਦਾ। ਪਹਿਲਾਂ ਆਪਾਂ ਨੂੰ ਪਤਾ ਹੀ ਹੈ ਕਿ ਸੰਦੀਪ ਭੈਣ ਦੇ ਭਰਾ ਦੀ ਡੈਥ ਹੋਈ, ਹਨਾ? ਫਿਰ ਵਿੱਕੀ ਵੀਰ ਦੇ ਭਰਾ ਦੀ ਡੈਥ ਹੋਈ, ਹਨਾ? ਫਿਰ ਕਮਲ ਵੀਰ ਜੀ ਦੇ ਮਾਮਾ ਜੀ ਦੇ ਬੇਟੇ ਦੀ ਡੈਥ ਹੋਈ, ਹੈ ਨਾ? ਇੱਕ ਨਾ ਇੱਕ ਕਰਕੇ ਹਰ ਇੱਕ ਸਾਲ ਹੀ ਉਹਨਾਂ ਦੇ ਘਰ ਮਤਲਬ ਕਿ ਕੋਈ ਨਾ ਕੋਈ ਇੱਦਾਂ ਦੀ ਰੁਕਾਵਟ ਆਉਂਦੀ ਹੋਈ ਹੈ ਵੀ ਕੋਈ ਜੀਅ ਦੁਨੀਆ ਤੋਂ ਚਲਾ ਜਾਂਦਾ ਵਾ। ਪਰ ਆਪਣੇ ਕਿਸੇ ਜੀਅ ਦਾ ਜਾਣਾ ਦੁੱਖ ਨਹੀਂ ਝੱਲਿਆ ਜਾਂਦਾ, ਉਹ ਵੀ ਨੌਜਵਾਨ ਦਾ ਜਾਣਾ ਤਾਂ ਬਿਲਕੁਲ ਵੀ ਨਹੀਂ ਝੱਲਿਆ ਜਾਂਦਾ, ਹੈ ਨਾ? ਇਸ ਕਰਕੇ ਉਹਨਾਂ ਦੀ ਵੀਡੀਓ ਨਹੀਂ ਆ ਰਹੀ। ਪਿੰਦਰਪ੍ਰੀਤ ਵਲੌਗ ਤੇ ਵੀ ਨਹੀਂ ਆ ਰਹੀ, ਗੌਰਵ ਵਲੌਗ ਤੇ ਵੀ ਨਹੀਂ ਆ ਰਹੀ, ਕਿਉਂਕਿ ਘਰ ਦਾ ਮੈਂਬਰ ਚਲਿਆ ਗਿਆ ਇਹ ਪਰਿਵਾਰ, ਇਸ ਕਰਕੇ ਹੀ ਮਹੀਨਾ ਖੰਡ 20 ਦਿਨ ਵੀਡੀਓ ਨਹੀਂ ਆਉਣਗੀਆਂ। ਪਰ ਉਹ ਬਹੁਤ ਜਲਦੀ ਹੀ ਦੱਸਣਗੇ ਕਿ ਉਹ ਵੀਡੀਓ ਕਿਉਂ ਨਹੀਂ ਆ ਰਹੀ। ਵੈਸੇ ਸਾਰਿਆਂ ਨੂੰ ਤਕਰੀਬਨ ਪਤਾ ਲੱਗ ਹੀ ਗਿਆ, ਪਰ ਜਿਹੜੇ ਸਬਸਕ੍ਰਾਈਬਰ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਬਹੁਤ ਜਲਦੀ ਹੀ ਦੱਸਣਗੇ, ਕਿਉਂਕਿ ਇਸ ਟਾਈਮ ਪਰਿਵਾਰ ਦਾ ਕੋਈ ਵੀ ਮੈਂਬਰ ਵੀਡੀਓ ਬਣਾਉਣ ਦੇ ਹਾਲਾਤ ਵਿੱਚ ਨਹੀਂ ਆ ਵੀ ਆਪਾਂ ਨੂੰ ਦੱਸ ਸਕੇ, ਹਨਾ? ਆਪਾਂ ਨੂੰ ਵੀ ਆਪਾਂ ਸਾਰੇ ਸਮਝ ਹੀ ਗਏ ਆ ਕਿ ਕਿਉਂ ਨਹੀਂ ਉਹਨਾਂ ਦੀ ਵੀਡੀਓ ਆ ਰਹੀਆਂ, ਹਨਾ?